ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚ ਚੁੱਕੇ ਆ ਸ਼ਹਿਰ ਤਰਨਤਾਰਨ ਜੀ, ਜ਼ਿਲ੍ਹਾ ਵੀ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦੀ ਆ। ਇਹਨਾਂ ਬਾਈਆਂ ਕੀ ਵੀਡੀਓ ਬਣਾਈ ਸੀ, ਅੱਜ ਦੂਜੀ ਵੀਡੀਓ ਬਣਨ ਲੱਗੀ ਆ। ਤੇ ਪੰਜ ਛੇ ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਬਸ ਵਧੀਆ। ਕਿਵੇਂ ਦੇ ਵੇਖਿਆ ਮਾਲ ਪਿਛਲੇ?
ਹਾਂਜੀ, ਵੇਖ ਗਿਆ ਜੀ ਉਦੋਂ ਹੀ ਹੋ ਗਿਆ ਸੇਲ।
ਸਾਰਾ ਵੇਖ ਗਿਆ।
ਹਾਂਜੀ,
ਚਲੋ ਮਾਲ ਵੀ ਚੰਗਾ ਹੀ, ਸਾਫ ਸੁਥਰਾ ਜੀ।
ਨਹੀਂ ਬਹੁਤ ਚੰਗੀਆਂ, ਭਾਅ ਵੀ ਚੰਗਾ ਹੈ ਵੀਰ ਜੀ।
ਹਾਂ ਬਿਲਕੁਲ ਜੀ ਬਿਲਕੁਲ, ਭਾਅ ਨਾਲ ਹੀ ਹੈ ਜੀ ਸਭ ਕੁਝ, ਕਹਿੰਦੇ ਜੀ।
ਹਾਂਜੀ, ਭਾਅ ਜਾਇਜ਼। ਹਾਂਜੀ ਹਾਂਜੀ।
ਅੱਜ ਫਿਰ ਕਿੰਨੇ ਵੀਰ ਜੀ?
ਅੱਜ ਆਪਣੇ ਕੋਲ ਵੀਰ ਜੀ ਪੰਜ ਮੱਝਾਂ ਤੇ ਇੱਕ ਗਾਂ।
ਚਲੋ ਦੱਸੋ, ਸੂਈ ਹੈ ਜੀ?
ਨਹੀਂ ਜੀ, ਇਹ ਗੱਭਣ ਆ, ਬਹੁਤ ਚੰਗੀ ਆ ਵੱਛੀ।
ਅੱਛਾ ਗੱਭਣ। ਕਿੰਨਾ?
ਹਾਂਜੀ, ਲੈ ਜੂ, ਦੋ ਚਾਰ ਦਿਨ ਲੈ ਜਾਊਗੀ।
ਠੀਕ ਆ।
ਹਾਂਜੀ, ਦੋਵੇਂ ਨਾ ਖੋਲ।
ਦੁੱਧ ਕਿੰਨਾ ਕਰੂ ਬਾਈ ਜੀ ਇਹ?
ਦੁੱਧ ਘਰ ਵਾਲਿਆਂ ਦੇ ਵੀਰ ਜੀ ਵੀਹ ਲੀਟਰ ਦੀ ਗਾਰੰਟੀ ਦਿੱਤੀ ਹੈ।
ਹਾਂ ਹਾਂ,
ਹਾਂਜੀ, ਗਾੜੀ ਵੇਖੋ ਪਾਉਣ ਤੇ ਆ ਦੁੱਧ ਤੇ ਗਾੜੀ।
ਪੰਜ ਖੋਲੋ, ਲਿਆਓ ਜੀ। ਐ ਚਵਾ ਚੂ ਵਧੀਆ ਨਿਕਲੂਗਾ ਜੀ।
ਬਹੁਤ ਜ਼ਿਆਦਾ ਠੰਡੀ ਠੁੰਡੀ ਆ ਵੀਰ ਜੀ, ਜਿੱਦਾਂ ਮਰਜ਼ੀ ਬੈਠੇ ਰਹੋ।
ਬਸ ਠੀਕ ਆ, ਆ ਜਾਓ ਆ ਜਾਓ। ਸੂਆ ਬਾਈ ਜੀ ਕਿੰਨਾ ਹੋਊਗੀ ਜੀ ਇਹ?
ਸੂਆ ਵੀਰ ਜੀ ਉਹਨਾਂ ਦੇ ਦੂਜਾ ਗਿਆ, ਆਪਾਂ ਤੀਜਾ ਕਹਿੰਦੇ ਆ।
ਚਲੋ ਤੀਜਾ ਮੰਨੀ ਹਨਾ।
ਹਾਂਜੀ, ਤੀਜਾ ਮੰਨ ਕੇ ਚੱਲੋ ਜੀ।
ਹਾਂ ਬਿਲਕੁਲ ਬਿਲਕੁਲ ਜੀ। ਲਓ ਜੀ ਚੈੱਕ ਕਰੋ ਕਰਾ ਦੇ। ਆ ਜਾਓ ਆ ਜਾਓ ਵੀਰ ਜੀ, ਆ ਜਾਓ। ਲੈ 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 ਚਲੋ ਠੀਕ ਆ, ਲਿਆਓ ਜੀ। ਹਾਂਜੀ ਬੋਲੋ ਜੀ।
ਬਵੰਜਾ ਹਜ਼ਾਰ ਦੀ ਦੇ ਦਈਏ ਵੀਰ ਜੀ,
ਇੱਕੋ ਹੀ ਗੱਲ ਕਰ ਦਈਏ, ਛੋੜ ਹੀ ਕਰੋ ਪੰਜ ਸੌ
ਪੂਰੇ ਪੰਜਾਹ ਦੀ ਦੇ ਦੀ।
ਬਸ, ਛੋੜ ਹੀ ਕਰੋਗੇ।
ਹਾਂ ਨਹੀਂ, ਹਾਂਜੀ, ਉਹ ਚ
ਚਲੋ ਆ ਜਾਓ। ਇਹ ਜੀ
ਇਹਦੇ ਕੋਲ ਵੀਰ ਜੀ ਬਾਰਾਂ ਲੀਟਰ ਦੁੱਧ ਹਾਜ਼ਰ ਹੋਊਗਾ ਜਾਂ ਅੱਠਵੇਂ ਦਿਨ ਦੀ ਸੂਈ ਝੋਟੀ, ਭਾਵੇਂ ਬੋਲਾ ਗਿਣ ਲੇ ਕੋਈ, ਦੁੱਧ ਗਿਣ ਲੇ।
ਬਾਰਾਂ ਕਿਲੋ, ਠੀਕ ਆ।
ਹਾਂਜੀ, ਬਾਰਾਂ ਲੀਟਰ ਖੁੱਲਾ ਡੁੱਲਾ ਹੋਊਗਾ।
ਖੋਲੋ ਵੀਰ ਜੀ ਇਹ ਵੀ, ਕੱਟਾ ਮਗਰ।
ਕੱਟਾ ਮਗਰ ਜਿਆ ਵਾਲਾ ਵਿਖਾ ਦਿਓ ਜੀ।
ਲਓ ਆ ਜਾਓ ਜੀ। ਲਓ ਜੀ ਦੇਖੋ, ਹੁਣ ਦੂਜਾ ਹੀ ਸੂਈ ਹੋਣਾ ਜੀ ਇਹ।
ਦੂਜਾ ਮੰਨ ਲੇ ਕੋਈ, ਪਹਿਲਾ ਮੰਨ ਲੇ।
ਵਾਹ ਜੀ, ਸੋਹਣੀ ਝੋਟੀ ਹੈ ਤੇ ਵੇਖੋ ਆ ਲੈ ਡੱਬ ਡੁੱਬ ਛੱਡ ਰਿਹਾ ਹੈਗਾ। ਆ ਜਾਓ ਵੀਰ ਜੀ, ਆ ਜਾਓ ਆ ਜਾਓ, ਲਿਆਓ ਮੈਂ ਲਿਆਓ। ਚੁਆਈ ਚੂ ਵਧੀਆ ਭਾਜੀ ਕੋਈ ਭਾਜੀ?
ਬੜੀ ਜ਼ਿਆਦੀ ਚੋਣ ਪੋਲੀ, ਬਹੁਤ ਜ਼ਿਆਦੀ ਭਾਜੀ।
ਠੀਕ ਆ, ਧਿਆਨ। ਹਾਂਜੀ ਬੋਲੋ।
ਨੱਬੇ ਹਜ਼ਾਰ ਦੀ ਦੇ ਦਈਏ ਵੀਰ ਜੀ,
ਇੱਕੋ ਹੀ ਗੱਲ ਕਰੋ, ਛੋੜ ਹੀ ਕਰੀਏ ਬਸ ਬਸ ਆ ਜਾਓ।
ਦੋ ਹਜ਼ਾਰ ਘੱਟ ਕਰ ਲੈ। ਹਾਂਜੀ, ਹਾਂ ਨਾ।
ਹਾਂਜੀ
ਇਹ ਵੀ ਵੀਰ ਜੀ ਦੂਜੇ ਸੂਏ ਜੇ, ਇਹਦੇ ਕੋਲ ਦਸ ਲੀਟਰ ਹਾਜ਼ਰ ਜੀ, ਅੱਜ ਇਹਨੂੰ ਵੀ ਅੱਠ ਦਿਨ ਹੋਏ ਸੂਈ ਨੂੰ।
ਅੱਛਾ ਅੱਛਾ, ਅੱਠ ਦਿਨ ਹੋਏ ਆ, ਦਸ ਕਿਲੋ ਤਾਂ ਹੈਗਾ ਪੱਕਾ।
ਹਾਂਜੀ, ਖੁੱਲਾ ਡੁੱਲਾ, ਹਾਂਜੀ ਤਿਆਰ।
ਲਿਆਓ ਜੀ ਇਹ ਵੀ ਲਿਆਓ, ਆ ਜਾਓ। ਬਸ ਠੀਕ ਆ, ਆ ਜਾਓ ਜੀ, ਆ ਜਾਓ ਆ ਜਾਓ, ਲਿਆਓ।
ਚੁਆਈ ਵਧੀਆ ਬਾਈ ਜੀ?
ਬੜੀ ਚੋਣ ਨਹੀਂ ਮਾੜੀਆਂ ਵੀਰ ਜੀ, ਬਹੁਤ ਪੋਲੀ ਪਾਲੀ, ਕੋਈ ਭੂਰ ਛੱਟਾ ਨਹੀਂ।
ਬਿਲਕੁਲ ਜੀ, ਬਸ। ਹਾਂਜੀ,
ਬਹੱਤਰ ਹਜ਼ਾਰ ਦੀ ਦੇ ਦਈਏ ਜੀ।
ਚਲੋ ਛੋੜੀ ਕਰੋਗੇ ਜੀ?
ਹਾਂ ਨਾ, ਉਹ ਚੋਂ ਆਏ ਆਏ ਮਾਨਤ ਕਰ ਦਾਂਗੇ ਪੰਜ ਚਾਰ ਸੌ ਦਾ। ਹਾਂਜੀ।
ਆ ਜਾਓ। ਇਹ ਜੀ
ਇਹ ਵੀਰ ਜੀ ਅੱਜ ਸੂਈ ਨੂੰ ਇਹਨੂੰ ਤੀਜਾ ਦਿਨ ਹੋਇਆ ਜੇ।
ਠੀਕ ਆ।
ਇਹਦੇ ਕੋਲ ਦਸ ਲੀਟਰ ਬੋਲਾ ਹਾਜ਼ਰ ਜੇ।
ਦਸ ਕਿਲੋ ਬੋਲਾ ਹੈਗਾ।
ਹਾਂਜੀ।
ਕਿੰਨਾ ਕਿਲੋ ਬਾਈ ਜੀ ਦੁੱਧ ਇਹ?
ਇਹ ਦੁੱਧ ਘਰ ਵਾਲੇ ਦੇ ਆਂਦੇ ਪਿਛਲੇ ਸੂਏ ਭਾਜੀ ਤੇਰਾਂ ਕਿਲੋ ਚੋਇਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਖੋਲੋ ਵੀਰ ਜੀ ਇਹ ਵੀ। ਕੱਟਾ ਜੀ, ਕੱਟਾ ਮਗਰਾ ਜੀ।
ਇਹਦੇ ਮਗਰ ਵੀ ਕੱਟਾ ਜੇ। ਹਾਂਜੀ
ਤੋਰ ਮੈਂ ਠੀਕ ਆ, ਤਾਜੀ ਬਿਲਕੁਲ ਹੈ ਨਾ ਜੀ?
ਹਾਂਜੀ, ਅੱਜ ਤੀਜੇ ਦਿਨ ਦੀ ਸੂਈ ਜੇ।
ਬਿਲ ਬਿਲਕੁਲ। ਅੱਜ ਵੀਰ ਜੀ ਆ ਜਾਓ, ਆ ਜਾਓ ਲਿਆ। ਹਾਂਜੀ ਬਾਈ ਜੀ,
ਪਚਾਸੀ ਹਜ਼ਾਰ ਦੀ ਦੇ ਦਈਏ।
ਹੋ ਜੂਗਾ ਮਾਨ ਤਾਂ।
ਹੋ ਜਾਊਗਾ ਜੀ, ਆਏਗਾ ਇਹਦਾ ਹੋ ਜਾਊਗਾ ਮੰਗ।
ਚਲੋ ਠੀਕ। ਇਹ ਵੀ ਸੂਈ ਹੈ ਜੀ?
ਇਹ ਵੀ ਸੂਈ ਆ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀ ਅੱਜ ਅੱਠ ਦਿਨ ਹੋ ਗਏ ਜੀ ਸੂਈ ਨੂੰ।
ਦੁੱਧ ਕਿੰਨਾ ਜੀ?
ਇਹਦੇ ਕੋਲ ਨੌਂ ਲੀਟਰ ਹਾਜ਼ਰ ਜੀ।
ਨੌ ਕਿਲੋ ਪੱਕਾ ਦੁੱਧ ਹੀ ਆ।
ਹਾਂਜੀ।
ਇਹ ਵੀ ਲਿਆਓ ਜੀ। ਸੂਆ ਬਾਈ ਜੀ ਕਿੰਨਾ ਹੋਊਗੀ ਜੀ ਇਹ?
ਇਹਦਾ ਦੂਜਾ ਸੂਆ ਜੇ ਜੀ।
ਦੂਜਾ ਸੂਆ, ਕੱਟਾ ਹੀ ਮਗਰ।
ਹਾਂਜੀ, ਕੱਟਾ ਮਗਰ ਜੀ।
ਚਲੋ ਆਜੋ ਵੀਰ ਜੀ, ਆਜੋ। ਲਿਆ। ਹਾਂਜੀ,
ਬਾਹਠ ਹਜ਼ਾਰ ਦੀ ਦੇ ਦਈਏ ਵੀਰ ਜੀ।
ਕਰ ਦੋਗੇ ਮਾਨ?
ਪੂਰੇ ਸੱਠ ਦੀ ਹਾਂ ਨਾ ਉਹ ਚੋਂ।
ਚਲੋ ਠੀਕ ਆ।
ਹਾਂਜੀ।
ਤੇ ਆਹ ਜੀ,
ਇਹ ਵੀ ਸੂਈ ਆ ਜੀ। ਇਹ ਵੀ ਦੂਜੇ ਸੂਏ ਝੋਟੀ।
ਇਹਨੂੰ ਕਿੰਨਾ ਟਾਈਮ ਹੋ ਗਿਆ? ਹਾਂਜੀ,
ਇਹਦਾ ਦੂਜੇ ਸੂਏ ਝੋਟੀ 'ਚ ਤੇ ਇਹਦਾ ਬੱਚਾ ਥੋੜਾ ਢਿੱਲਾ ਜੇ, ਵਿਖਾ ਦਿਓ।
ਤਿਆਰੀ ਚ ਲਾ ਦੇਣਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ ਸੱਤ ਲੀਟਰ ਪੱਕਾ ਜੇ।
ਅੱਛਾ,
ਹਾਂਜੀ
ਲਿਆਓ ਜੀ, ਆ ਜਾਓ। ਲਾਸਟ ਪੀਸ ਹੀ ਹੈ ਜੀ।
ਹਾਂਜੀ ਹਾਂਜੀ।
ਆ ਜਾਓ ਵੀਰ ਜੀ, ਆ ਜਾਓ।
ਵੀਰ ਜੀ ਦੇ ਪਰਲੇ ਥਾਂ 'ਚ ਪੰਜ ਚਾਰ ਧਾਰਾਂ ਘੱਟ ਜੇ ਮਗਰਲੇ 'ਚ।
ਠੀਕ ਆ,
ਹਾਂਜੀ
ਵਿਖਾ ਦੀ ਮੈਂ ਉਹ ਮੈਂ ਅਗਲਾ ਨਾ ਜੀ।
ਹਾਂਜੀ ਹਾਂਜੀ, ਪਰਲੀ ਸਾਈਡ ਦਾ।
ਬਸ ਠੀਕ ਬਾਈ ਜੀ, ਫਿਰ ਇਹਦੀ ਕੀਮਤ ਆ
ਸੱਠ ਹਜ਼ਾਰ ਦੀ ਦੇ ਦਈਏ ਜੀ।
ਕਰ ਕਰ ਦਿਓ
ਹਜ਼ਾਰ ਘੱਟ ਕਰ ਦਾਂਗੇ।
ਪਚਵੰਜਾ ਹਜ਼ਾਰ ਦੋ, ਲਾਸਟ ਪੀਸ ਹੈ ਬਸ।
ਚਲੋ ਜਾਣ ਦਿਓ, ਠੀਕ ਹੈ ਜੀ।
ਦੇਖੋ ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਉਹਦਾ ਪਾਸ ਕਰੋ, ਹਨਾ ਬਾਈ ਜੀ? ਪੂਰਾ ਤਸੱਲੀ ਨਾਲ।
ਹਾਂਜੀ ਹਾਂਜੀ ਵੀਰ ਜੀ, ਆਪਦੀ ਚੋ ਕੇ ਤਸੱਲੀ ਕਰਕੇ ਖੜਨ, ਦੋ ਵੇਲੇ ਖੜੇ ਵੀਰ ਕੋਈ।
ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ।
ਚਲੋ ਬੋਲੋ ਨੰਬਰ।
ਬੋਲੋ, ਚੁਰਾਨਵੇਂ ਛੇ ਉਨਾਹਠ ਜ਼ੀਰੋ ਤਿਹੱਤਰ ਬਹੱਤਰ ਤੇ ਚੁਰਾਸੀ ਤਿੰਨ ਪਝੱਤਰ ਦਸ ਅੱਠ ਪਝੱਤਰ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਕਿਹੜੇ ਰੋਡ ਤੇ ਰਹਿ ਗਿਆ ਜੀ ਆਪਣਾ?
ਇਹ ਆਪਾਂ ਗੋਇੰਦਵਾਲ ਬਾਈਪਾਸ ਤੇ ਨੇੜੇ ਬੀ ਐਸ ਗਿੱਲ ਰੂਟਾਵੀਟਰ ਵਾਲਿਆਂ ਦੀ ਗਲੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।